ਪ੍ਰਾਪਰਟੀ ਆਪਾਂ ਨੂੰ ਦਿਖਾਇਆ ਗਿਆ, ਆਪਾਂ ਉਸ ਪ੍ਰਾਪਰਟੀ ਨੂੰ ਰਜਿਸਟਰੀ ਕਰਵਾ ਲਈ, ਸਾਡੇ ਨਾਂ ਤੇ ਇੰਤਕਾਲ ਮਨਜ਼ੂਰ ਹੋ ਗਿਆ। ਅੱਜ ਦੀ ਡੇਟ ਦੇ ਵਿੱਚ ਜਦੋਂ ਮੈਂ ਉਸ ਪ੍ਰਾਪਰਟੀ ਦੇ ਉੱਤੇ ਉਸਾਰੀ ਕਰਨ ਜਾ ਰਿਹਾ, ਉੱਥੇ ਇੱਕ ਪ੍ਰਾਪਰਟੀ ਦਾ ਨਵਾਂ ਮਾਲਕ ਖੜਾ ਹੋ ਰਿਹਾ ਜੋ ਕਿ ਦਾਅਵਾ ਕਰ ਰਿਹਾ ਕਿ ਪ੍ਰਾਪਰਟੀ ਮੇਰੀ ਹੈ। ਉਹਨਾਂ ਨੇ ਹੀ ਮੈਨੂੰ ਅੱਜ ਦੀ ਡੇਟ ਤੇ ਬੁਲਾਇਆ ਸੀ ਕਿ ਤੁਸੀਂ ਆਇਓ, ਅਸੀਂ ਬੈਠ ਕੇ ਇੱਕ ਵਾਰੀ ਗੱਲ ਕਰਾਂਗੇ। ਜਦੋਂ ਅਸੀਂ ਉਹਨਾਂ ਦੇ ਘਰ ਦੇ ਬਾਹਰ ਗਏ, ਉਹ ਸਾਨੂੰ ਦੇਖ ਕੇ ਉੱਥੋਂ ਨਿਕਲ ਗਏ ਤੇ ਬਾਅਦ ਵਿੱਚ ਪੁਲਿਸ ਲੈ ਕੇ ਤੇ ਮੌਕੇ ਤੇ ਆ ਗਏ ਤੇ ਸਾਨੂੰ ਧਮਕਾਉਣ ਲੱਗ ਗਏ।
ਪੇਮੈਂਟ ਨਹੀਂ ਆਈ। ਪੇਮੈਂਟ 21 ਲੱਖ ਆਣੀ ਸੀ, 17 ਲੱਖ ਆਈ ਆ, ਜਿਹੜੀ ਕਿ 42 ਲੱਖ ਅੱਧਾ ਪਲਾਟ ਦੀ 21 ਲੱਖ ਬਣਦੀ ਆ। ਤੇ ਇਹਨਾਂ ਕੇ 17 ਲੱਖ ਆਇਆ ਤੇ ਇਹਨੇ ਲਿਖ ਕੇ ਦੇ ਦਿੱਤਾ ਸਾਨੂੰ ਕਿ ਮੈਂ 10 ਜੇ ਸਾਰੀ ਪੇਮੈਂਟ ਪੂਰੀ ਕਰ ਦੂੰਗਾ ਤਾਂ ਮੈਨੂੰ ਕਬਜ਼ਾ ਦਿਓ।
ਕਿ ਪੁਲਿਸ ਵਾਲੇ ਵੀ ਸਾਨੂੰ ਕਹਿਣ ਲੱਗੇ ਤੁਸੀਂ ਥਾਣੇ ਚੱਲੋ ਜੀ, ਆਚਾਰ ਸੰਹਿਤਾ ਲੱਗੀ ਹੋਈ ਹੈ, ਤੇ ਇਹ ਬੰਦਾ ਸਾਡੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰ ਰਿਹਾ, ਉਲਟਾ ਸਾਨੂੰ ਧਮਕੀਆਂ ਦੇ ਰਿਹਾ ਕਿ ਵੀ ਜੇ ਤੁਸੀਂ ਇੱਦਾਂ ਆਓਗੇ ਮੈਂ ਤੁਹਾਨੂੰ ਪਲਾਟ ਨਹੀਂ ਦੇਣਾ, ਤੁਸੀਂ ਜੋ ਕਰਨਾ ਕਰ ਲਓ, ਜਿੱਥੇ ਥਾਣੇ ਜਾਣਾ ਥਾਣੇ ਚੱਲ ਜਾਓ। ਪਰ ਮੈਂ ਇੰਨਾ ਜ਼ਿਆਦਾ ਮਤਲਬ ਹਰਾਸ ਹੋ ਚੁੱਕਿਆ, ਮੈਂ ਇੰਨਾ ਜ਼ਿਆਦਾ ਡਿਸਟਰਬ ਹੋ ਚੁੱਕਿਆ। ਇਸ ਪ੍ਰਾਪਰਟੀ ਦੇ ਉੱਤੇ ਪਿਛਲੇ 5 ਸਾਲਾਂ ਤੋਂ ਲੋਨ ਚੱਲ ਰਿਹਾ ਤੇ ਮੈਂ ਹਰ ਮਹੀਨੇ ਕਿਸ਼ਤ ਜਮ੍ਹਾਂ ਕਰ ਰਿਹਾ, ਜਿਸ ਦੀ ਰਕਮ ਅਪਰੋਕਸੀਮੇਟਲੀ 13,000 ਰੁਪਏ ਹਰ ਮਹੀਨੇ ਦੀ ਕਿਸ਼ਤ ਹੈ। 8 ਤੋਂ 9 ਲੱਖ ਰੁਪਏ ਮੈਂ ਸਿਰਫ ਵਿਆਜ ਦਾ ਭਰ ਚੁੱਕਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਸੀਂ ਪਲਾਟ ਲੈ ਰਹੇ ਹੋ ਜਾਂ ਮਕਾਨ ਲੈ ਰਹੇ ਹੋ ਤਾਂ ਐਸੇ ਡੀਲਰ ਕੋਲ ਤੁਸੀਂ ਫਸੋ ਨਾ, ਕਿਉਂਕਿ ਤੁਹਾਨੂੰ ਅਸੀਂ ਸੱਚ ਦਿਖਾਉਣ ਜਾ ਰਹੇ ਹਾਂ। ਪਿੱਛੇ ਇੱਕ ਤਸਵੀਰ ਦਿਖਾ ਰਹਾ, ਧੀਰ ਪ੍ਰੋਪਰਟੀਜ਼। ਇਹ ਤੁਹਾਨੂੰ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇਸ ਪ੍ਰਾਪਰਟੀ ਦੀ ਇਸ ਕਰਕੇ ਤਸਵੀਰ ਦਿਖਾਈ ਜਾ ਰਹੀ ਹੈ ਕਿ ਇੱਕ ਸ਼ਖਸ ਨੇ ਇੱਥੋਂ ਦੀ ਪਲਾਟ ਲਿੱਤਾ। ਪਲਾਟ 2018 ਦੇ ਵਿੱਚ ਲਿੱਤਾ ਸੀਗਾ। ਪਲਾਟ ਲੈਣ ਤੋਂ ਬਾਅਦ ਜਦੋਂ ਪਲਾਟ ਦੀ ਉਸਾਰੀ ਕਰਨ ਸੇ ਜਾਂਦਾ ਵਾ ਤੇ ਉਸ ਤੋਂ ਬਾਅਦ ਉੱਥੇ ਇੱਕ ਨਵਾਂ ਮਾਲਕ ਬਣਿਆ ਹੁੰਦਾ ਜੋ ਕਹਿ ਰਿਹਾ ਕਿ ਪਲਾਟ ਜਿਹੜਾ 2023 ਦੇ ਵਿੱਚ ਲੈਂਦਾ। ਜੋ ਅਸਲ ਮਾਲਕ ਹੈ, ਜਿਹਦੀ ਰਜਿਸਟਰੀ ਜਿਹੜੀ ਹੈਗੀ 2018 ਦੇ ਵਿੱਚ ਹੋਈ ਸੀਗੀ। 150 ਵਰਗ ਗਜ਼ ਦਾ ਇਹ ਪਲਾਟ ਹੈ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹ ਤਹਿਸੀਲਦਾਰ ਸਾਹਿਬ, ਵੱਡਾ ਸਕੈਮ ਜਿਹੜਾ ਚੱਲਦਾ ਹੋਊਗਾ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਕਿ ਖਸਰਾ ਨੰਬਰ ਸੇਮ ਰਜਿਸਟਰੀ ਕਦੀ ਹੋ ਸਕਦੀ ਹੈ। ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਹ ਤਸਵੀਰਾਂ ਇਸ ਕਰਕੇ ਦਿਖਾਈਆਂ ਜਾ ਰਹੀਆਂ ਕਿ ਇਹਨਾਂ ਕੋਲ ਮਾਲਕਾਨਾ ਹੱਕ ਵੀ ਹੈਗਾ ਵੈ। ਇਹ ਤਸਵੀਰ ਹੈ ਕਿ ਆ ਫਰਦ ਵੀ ਨਾਲ ਦੀ ਨਾਲ ਲੱਗੀ ਹੋਈ ਹੈ। ਕੀ ਨਾਮ ਹੈ ਆਪਣਾ?
ਮੇਰਾ ਨਾਮ ਸਰ ਸਤਿਆਜੀਤ ਰਾਏ।
ਸੱਤੇ, ਨਾਮ ਦਾ ਸੱਤਿਆ, ਤੇਰਾ ਫਰੋਡ ਜਿਹੜਾ ਹੋ ਗਿਆ ਉਹਦਾ ਕੀ ਹੈ?
ਇਹ ਪ੍ਰਾਪਰਟੀ 2018 ਦੇ ਵਿੱਚ, 2018 ਦੇ ਵਿੱਚ ਇੱਕ ਪ੍ਰਾਪਰਟੀ ਮੈਂ ਪਰਚੇਜ਼ ਕੀਤੀ ਸੁਰਿੰਦਰ ਕੁਮਾਰ ਧੀਰ ਤੋਂ।
ਹਾਂ, ਕਿੱਥੇ ਉਹਨਾਂ ਦਫ਼ਤਰ?
ਇਹ ਇਹਨਾਂ ਦਾ ਦਫ਼ਤਰ ਆਪਣਾ ਰਾਧਾ ਸਵਾਮੀ ਰੋਡ ਦੇ ਉੱਤੇ ਹੈ, ਜਿੱਥੇ ਆਪਾਂ ਖੜੇ ਹਾਂ ਮੌਕੇ ਤੇ।
ਹਾਂ, ਜਿੱਥੇ ਆਪਾਂ ਖੜੇ ਹਾਂ।
ਇਹ ਪ੍ਰਾਪਰਟੀ ਮੈਂ ਆਪਣੇ ਮਦਰ ਦੇ ਨਾਮ ਤੇ ਰਜਿਸਟਰੀ ਕਰਵਾਈ ਹੈ, ਜਿਹਦੇ ਉੱਤੇ ਬੈਂਕ ਦਾ ਲੋਨ ਚੱਲ ਰਿਹਾ ਜੀ।
ਅੱਛਾ।
ਪ੍ਰਾਪਰਟੀ ਆਇਡੈਂਟੀਫਾਈ ਕਰਾਈ ਗਈ, ਪ੍ਰਾਪਰਟੀ ਆਪਾਂ ਨੂੰ ਦਿਖਾਇਆ ਗਿਆ, ਆਪਾਂ ਉਸ ਪ੍ਰਾਪਰਟੀ ਨੂੰ ਰਜਿਸਟਰੀ ਕਰਵਾ ਲਈ, ਸਾਡੇ ਨਾਂ ਤੇ ਇੰਤਕਾਲ ਮਨਜ਼ੂਰ ਹੋ ਗਿਆ। ਅੱਜ ਦੀ ਡੇਟ ਦੇ ਵਿੱਚ ਜਦੋਂ ਮੈਂ ਉਸ ਪ੍ਰਾਪਰਟੀ ਦੇ ਉੱਤੇ ਉਸਾਰੀ ਕਰਨ ਜਾ ਰਿਹਾ, ਉੱਥੇ ਇੱਕ ਪ੍ਰਾਪਰਟੀ ਦਾ ਨਵਾਂ ਮਾਲਕ ਖੜਾ ਹੋ ਰਿਹਾ ਜੋ ਕਿ ਦਾਅਵਾ ਕਰ ਰਿਹਾ ਕਿ ਪ੍ਰਾਪਰਟੀ ਮੇਰੀ ਹੈ। ਮੌਕੇ ਤੇ ਉਸ ਦੇ ਕੋਲ ਵੀ ਰਜਿਸਟਰੀ ਦੀ ਕਾਪੀ ਹੈ, ਉਸ ਦੇ ਨਾਮ ਤੇ ਵੀ ਇੰਤਕਾਲ ਮਨਜ਼ੂਰ ਹੈ, ਖਸਰਾ ਖਾਤਾ ਨੰਬਰ ਸਾਰਾ ਸੇਮ ਹੈ।
ਮਤਲਬ ਪਟਵਾਰਖਾਨੇ 'ਚ ਜਾਂ ਤਹਿਸੀਲਦਾਰ ਨੇ ਵੀ ਨਹੀਂ ਦੇਖਿਆ ਕਿ ਖਸਰਾ ਨੰਬਰ ਸੇਮ ਹੈ ਉਹਦਾ?
ਖਸਰਾ ਨੰਬਰ ਸਾਰਾ ਸੇਮ ਹੈ।
ਫਿਰ ਕਿ ਪ੍ਰਾਪਰਟੀ ਵੇਚੀ ਕਿੱਦਾਂ ਤੁਸੀਂ? ਕਦੋਂ ਤੁਹਾਡੀ ਮਾਤਾ ਨੇ ਵੇਚਤੀ ਸੀ ਪ੍ਰਾਪਰਟੀ ਅੱਗੇ?
ਨਹੀਂ ਜੀ ਨਹੀਂ, ਅਜੇ ਮੇਰੇ ਮਾਤਾ ਦੇ ਨਾਮ ਤੇ ਹੀ ਰਜਿਸਟਰੀ ਹੈ।
ਉਹਨੇ ਰਜਿਸਟਰੀ ਕਿੱਦਾਂ ਕਰਾ ਲਈ?
ਉਹਦੀ ਜਿਹੜੀ ਰਜਿਸਟਰੀ ਹੋਈ ਹੈ, ਉਹ ਕਿਸੇ ਤੀਸਰੇ ਪਰਸਨ ਦੇ ਨਾਮ ਦੇ ਵਿੱਚ ਹੈ। ਜਦੋਂ ਆਪਾਂ ਰਜਿਸਟਰੀ ਦੀ ਚੇਨ ਨਿਕਲਵਾ ਰਹੇ ਹਾਂ, ਉਸ ਚੇਨ ਦੇ ਵਿੱਚ ਸਾਡੀ ਪ੍ਰਾਪਰਟੀ ਦੀ ਓਨਰਸ਼ਿਪ ਕਿਸੇ ਹੋਰ ਦੇ ਥਰੂ ਬਣ ਰਹੀ ਹੈ, ਉਹਨਾਂ ਦੀ ਪ੍ਰਾਪਰਟੀ ਦੀ ਓਨਰਸ਼ਿਪ ਕਿਸੇ ਹੋਰ ਬੰਦੇ ਦੇ ਥਰੂ ਬਣ ਰਹੀ ਹੈ।
ਉਹਨਾਂ ਦੀ ਕਿਸ ਨਾਮ ਤੋਂ ਬਣ ਰਹੀ ਹੈ?
ਉਹਨਾਂ ਦੀ ਰਜਿਸਟਰੀ ਅੱਜ ਦੀ ਡੇਟ ਦੇ ਵਿੱਚ ਪ੍ਰਵੀਨ ਕੁਮਾਰ ਦੇ ਨਾਮ ਤੇ ਹੈ।
ਲੇਕਿਨ ਆ ਸੁਰਿੰਦਰ ਧੀਰ ਜੋ ਡੀਲਰ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ, ਬਾਅਦ 'ਚ ਤੁਹਾਡੀ ਪੂਰੀ ਗੱਲਬਾਤ ਸੁਣਾਵਾਂਗੇ। ਲੇਕਿਨ ਨੰਬਰ ਜੋ ਬੋਰਡ ਤੇ ਲਿਖਿਆ ਸੀਗਾ, ਇਹ ਨੰਬਰ ਹੀ ਸਵਿਚ ਆਫ ਕਰ ਲਿਆ ਉਹਨਾਂ ਨੇ।
ਅੱਜ ਦੀ ਡੇਟ ਦੇ ਵਿੱਚ
ਇੱਕ ਮਿੰਟ ਬਾਈ ਜੀ, ਬਸ ਆਪਾਂ ਨਾ ਫੋਨ ਮਿਲਾ ਲਈਏ ਇੱਕ ਵਾਰੀ, ਧੀਰ ਸਾਹਿਬ ਨੂੰ ਪੁੱਛ ਲਈਏ ਕਿ ਧੀਰ ਸਾਹਿਬ, 2018 ਤੁਸੀਂ ਪਲਾਟ ਜਿਹੜਾ ਵੇਚਿਆ ਸੀਗਾ ਤੇ ਉਹ ਕਿੱਥੇ ਗਿਆ? ਗੱਲ ਤਾਂ ਕਰ ਲਈਏ ਨਾ ਅਸੀਂ। ਦੂਸਰਾ ਵੀ ਉਹਨਾਂ ਦਾ ਨੰਬਰ ਹੈ, ਇਹ ਨੰਬਰ ਤਾਂ ਬੰਦ ਹੈ, ਲੇਕਿਨ ਨਵਾਂ ਇੱਕ ਨੰਬਰ ਲਿਖਿਆ, ਉਹ ਮਿਲਾਉਂਦੇ ਹਾਂ ਅਸੀਂ। 80540।
ਤੁਹਾਡੇ ਰਾਹੀਂ ਕਾਲ ਕੀਤਾ ਗਿਆ ਨੰਬਰ ਠੀਕ ਨਹੀਂ ਹੈ।
ਲੋ ਜੀ, ਇਹ ਨੰਬਰ ਠੀਕ ਨਹੀਂ ਆ ਰਿਹਾ, ਉੱਤੇ ਨਾਮ ਇਹ ਟਰੂ ਕਾਲਰ ਦੱਸ ਰਿਹਾ ਧੀਰ ਪ੍ਰਾਪਰਟੀਜ਼।
आपके द्वारा
ਇਹ ਫਰੋਡ ਹੋਇਆ ਕਿੱਦਾਂ?
ਇਹ ਮੈਂ ਇਹਨਾਂ ਕੋਲ ਪ੍ਰਾਪਰਟੀ ਲੈਣ ਆਇਆ ਸੀ। ਇਹਨਾਂ ਨੇ ਮੈਨੂੰ ਪ੍ਰਾਪਰਟੀ ਆਇਡੈਂਟੀਫਾਈ ਕਰਾਈ, ਪ੍ਰਾਪਰਟੀ ਦਿਖਾਈ, ਬਤੌਰ ਬਿਆਨਾ ਜੋ ਪੈਸੇ ਦੇਣੇ ਸੀ ਆਪਾਂ ਪੈਸਾ ਦਿੱਤਾ, ਬਿਆਨਾ ਲਿਖਾਇਆ। ਉਸ ਤੋਂ ਬਾਅਦ ਪ੍ਰਾਪਰਟੀ ਦੇ ਉੱਤੇ ਲੋਨ ਕਰਾ ਕੇ ਆਪਾਂ ਰਜਿਸਟਰੀ ਵੀ ਕਰਵਾਈ ਹੈ। ਰਜਿਸਟਰੀ ਹੋਣ ਤੋਂ ਬਾਅਦ ਜੋ ਪ੍ਰੋਸੈਸ ਹੁੰਦਾ ਇੰਤਕਾਲ ਦਾ, ਇੰਤਕਾਲ ਵੀ ਮਨਜ਼ੂਰ ਕਰਾਇਆ ਗਿਆ। ਇੰਤਕਾਲ ਵੀ ਮੇਰਾ 2018 ਦੇ ਵਿੱਚ ਇੰਤਕਾਲ ਇੰਤਕਾਲ ਵੀ ਮਨਜ਼ੂਰ ਹੋਇਆ 2018 ਦੇ ਵਿੱਚ।
ਇੰਤਕਾਲ ਵੀ ਹੈਗਾ?
ਉਸ ਤੋਂ ਬਾਅਦ ਜਦੋਂ ਮੈਂ ਹੁਣ ਪ੍ਰਾਪਰਟੀ ਦੀ ਉਸਾਰੀ ਕਰਨ ਗਿਆ ਤੇ ਉੱਥੇ ਮੈਨੂੰ ਪਤਾ ਲੱਗਿਆ ਕਿ ਇਹ ਪ੍ਰਾਪਰਟੀ ਦਾ ਮਾਲਕਾਨਾ ਹੱਕ ਕਿਸੇ ਹੋਰ ਦੇ ਨਾਮ ਤੇ ਵੀ ਹੈ। ਖਸਰਾ ਖਾਤਾ ਨੰਬਰ ਸੇਮ ਹੈ ਜੀ, ਉਸ ਦੇ ਨਾਮ ਤੇ ਵੀ ਇੰਤਕਾਲ ਮਨਜ਼ੂਰ ਹੈ। ਜਦੋਂ ਇਹਨਾਂ ਦੇ ਪੁਰਾਣੇ ਮੈਂ ਲੋਕਾਂ ਨਾਲ ਮੈਂ ਪੁੱਛਿਆ ਤੇ ਮੈਨੂੰ ਪਤਾ ਲੱਗਿਆ ਕਿ ਇਹ ਪ੍ਰਾਪਰਟੀ ਜੀ ਟੋਟਲੀ ਫਰਾਡ ਕੀਤਾ ਗਿਆ।
ਅੱਛਾ, ਨਹੀਂ, ਫਰੋਡ ਜਦੋਂ ਕੀਤਾ, ਕਿ ਲੋਕ ਇੰਨੇ ਕੁ ਦਿਮਾਗੀ ਜਿਹੜੇ ਹੈਗੇ ਨੇ ਕਿ ਫਰੋਡ ਜਿਹੜੇ ਨੇ ਇੰਨੀ ਜਲਦੀ ਕਰ ਲੈਂਦੇ ਨੇ ਕਿ ਲੋਕਾਂ ਨੂੰ ਭਿਣਕ ਨਹੀਂ ਲੱਗਦੀ?
ਸਰ, ਹੁਣ ਇਸ ਚੀਜ਼ ਦੇ ਬਾਰੇ ਮੈਂ ਤਾਂ ਨਹੀਂ ਕਹਿ ਸਕਦਾ, ਕਿਉਂਕਿ ਅਸੀਂ ਤਾਂ ਨਾਰਮਲੀ ਜਦੋਂ ਅਸੀਂ ਪ੍ਰਾਪਰਟੀ ਲੈਂਦੇ ਆ ਤਾਂ ਅਸੀਂ ਰੈਵਨਿਊ ਰਿਕਾਰਡ ਦੇ ਵਿੱਚ ਪ੍ਰਾਪਰਟੀ ਦਾ ਓਨਰ ਦਾ ਨਾਮ ਹੀ ਚੈੱਕ ਕਰਦੇ ਹਾਂ।
ਤੁਸੀਂ ਮੈਨੇਜਰ ਹੋ ਬੈਂਕ ਦੇ?
ਹਾਂਜੀ।
ਤੇ ਮੈਨੇਜਰ ਸਾਹਿਬ, ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਇਹਨਾਂ ਕੋਲ ਜਦੋਂ ਤੁਸੀਂ ਆਏ ਸੀਗੇ, ਇਹਨਾਂ ਨਾਲ ਹੁਣ ਗੱਲਬਾਤ ਨਹੀਂ ਕਿ ਉਹਦਾ ਮਾਲਕ ਹੋਰ ਕੋਈ ਹੈਗਾ ਵਾ?
ਸਰ, ਉਹਨਾਂ ਨਾਲ ਗੱਲਬਾਤ ਮੈਂ ਕਰ ਰਿਹਾ ਤੇ ਉਹ ਮੈਨੂੰ ਟਰਕਾਈ ਜਾ ਰਹੇ ਨੇ। 2-4 ਦਿਨ ਪਹਿਲਾਂ ਉਹਨਾਂ ਨੇ ਹੀ ਮੈਨੂੰ ਅੱਜ ਦੀ ਡੇਟ ਤੇ ਬੁਲਾਇਆ ਸੀ ਕਿ ਤੁਸੀਂ ਆਇਓ, ਅਸੀਂ ਬੈਠ ਕੇ ਇੱਕ ਵਾਰੀ ਗੱਲ ਕਰਾਂਗੇ। ਜਦੋਂ ਅਸੀਂ ਉਹਨਾਂ ਦੇ ਘਰ ਦੇ ਬਾਹਰ ਗਏ, ਉਹ ਸਾਨੂੰ ਦੇਖ ਕੇ ਉੱਥੋਂ ਨਿਕਲ ਗਏ ਤੇ ਬਾਅਦ ਵਿੱਚ ਪੁਲਿਸ ਲੈ ਕੇ ਤੇ ਮੌਕੇ ਤੇ ਆ ਗਏ ਤੇ ਸਾਨੂੰ ਧਮਕਾਉਣ ਲੱਗ ਗਏ ਕਿ ਪੁਲਿਸ ਵਾਲੇ ਵੀ ਸਾਨੂੰ ਕਹਿਣ ਲੱਗੇ ਤੁਸੀਂ ਥਾਣੇ ਚੱਲੋ ਜੀ, ਆਚਾਰ ਸੰਹਿਤਾ ਲੱਗੀ ਹੋਈ ਹੈ ਤੇ ਇਹ ਬੰਦਾ ਸਾਡੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰ ਰਿਹਾ, ਉਲਟਾ ਸਾਨੂੰ ਧਮਕੀਆਂ ਦੇ ਰਿਹਾ ਕਿ ਵੀ ਜੇ ਤੁਸੀਂ ਇਦਾਂ ਆਓਗੇ ਮੈਂ ਤੁਹਾਨੂੰ ਪਲਾਟ ਨਹੀਂ ਦੇਣਾ, ਤੁਸੀਂ ਜੋ ਕਰਨਾ ਕਰ ਲਓ, ਜਿੱਥੇ ਥਾਣੇ ਜਾਣਾ ਥਾਣੇ ਚੱਲ ਜਾਓ।
ਦਿੱਤਾ ਕਿੰਨੇ ਦਾ ਸੀ ਪਲਾਟ?
ਇਹ ਸਰ 21 ਲੱਖ ਰੁਪਏ ਦਾ ਪਲਾਟ ਹੈ ਜੀ।
ਤੇ ਪੁਲਿਸ ਨੇ ਕੋਈ ਹੱਥ ਪੱਲਾ ਫੜਾਇਆ?
ਨਹੀਂ ਸਰ, ਕਿਸੇ ਤਰ੍ਹਾਂ ਦਾ ਕੋਈ ਹੱਥ ਪੱਲਾ ਨਹੀਂ ਫੜਾਇਆ ਇਸ ਟਾਈਮ ਤੱਕ।
ਜਦੋਂ ਤੁਸੀਂ ਕਿਹਾ, ਇਹਨਾਂ ਨਾਲ ਗੱਲ ਵਿੱਚ ਰਹਿ ਗਈ ਸੀਗੀ, ਜਦੋਂ ਉਹਨਾਂ ਕੋਲ ਤੁਹਾਨੂੰ ਅੱਜ ਬੁਲਾਇਆ, ਕੀ ਕਿਹਾ ਗਿਆ?
ਇਹ ਸਰ, ਮੇਰੇ ਨਾਲ ਇਸਨੇ ਗੱਲ ਹੀ ਨਹੀਂ ਕੀਤੀ ਹੈ।
ਤੇ ਜਿਹੜੀ ਕੁਝ ਰਿਕਾਰਡਿੰਗਾਂ ਕੀਤੀਆਂ ਕਿ ਪੈਸਾ ਲੈ ਜਾਓ, ਵਾਪਸੀ ਲੈ ਜਾਓ, ਇਦਾਂ ਦੀ?
ਹਾਂਜੀ, ਉਹ ਮੇਰੇ ਕੋਲ ਹੋਏਗੀ ਰਿਕਾਰਡਿੰਗ।
ਕੀ ਕਿਹਾ ਕੀ ਜਾਂਦਾ ਵਾ?
ਇਹ ਉਹਨਾਂ ਨੇ ਕਿਹਾ ਸੀ ਕਿ ਵੀ ਤੁਸੀਂ ਆ ਜਾਓ, ਅਸੀਂ ਬੈਠ ਕੇ ਇੱਕ ਵਾਰੀ ਗੱਲਬਾਤ ਕਰ ਲੈਂਦੇ ਆ। ਬਟ ਜਦੋਂ ਅਸੀਂ ਇਹਨਾਂ ਕੋਲ ਆ ਰਹੇ ਆ, ਇਹਨਾਂ ਨੇ ਸਾਨੂੰ ਸ਼ੁੱਕਰਵਾਰ ਦਾ ਟਾਈਮ ਪਾਇਆ। ਜਦੋਂ ਸ਼ੁੱਕਰਵਾਰ ਆਏ ਆ, ਇਹ ਕਹਿਣ ਲੱਗੇ ਕਿ ਤੁਸੀਂ ਸੋਮਵਾਰ ਆਓ। ਅੱਜ ਜਦ ਅਸੀਂ ਸੋਮਵਾਰ ਨੂੰ ਆਏ ਆ ਤੇ ਸੋਮਵਾਰ ਨੂੰ ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ ਹੈ। ਉਲਟਾ ਸਾਨੂੰ ਦੇਖ ਕੇ ਤੇ ਚਲੇ ਗਿਆ ਤੇ ਬਾਅਦ ਵਿੱਚ ਪੁਲਿਸ ਲੈ ਕੇ ਆ ਗਿਆ ਕਿ ਇਹ ਸਾਡੇ ਘਰ ਦੇ ਸਾਹਮਣੇ ਖੜੇ ਆ ਜੀ, ਬਸ।
ਉਹ ਕਿੰਨੇ ਦਾ ਪਲਾਟ ਹੈ?
ਇਹ 21 ਲੱਖ ਰੁਪਏ ਦਾ ਪਲਾਟ ਹੈ।
21 ਲੱਖ ਪੇੜਾਂ ਤੇ ਉਗਦੇ ਨੇ?
ਸਰ, ਮੈਂ ਇੰਨਾ ਜ਼ਿਆਦਾ ਮਤਲਬ ਹਰਾਸ ਹੋ ਚੁੱਕਿਆ, ਮੈਂ ਇੰਨਾ ਜ਼ਿਆਦਾ ਡਿਸਟਰਬ ਹੋ ਚੁੱਕਿਆ। ਇਸ ਪ੍ਰਾਪਰਟੀ ਦੇ ਉੱਤੇ ਪਿਛਲੇ 5 ਸਾਲਾਂ ਤੋਂ ਲੋਨ ਚੱਲ ਰਿਹਾ ਤੇ ਮੈਂ ਹਰ ਮਹੀਨੇ ਕਿਸ਼ਤ ਜਮ੍ਹਾਂ ਕਰ ਰਿਹਾ, ਜਿਸ ਦੀ ਰਕਮ ਅਪਰੋਕਸੀਮੇਟਲੀ 13,000 ਰੁਪਏ ਹਰ ਮਹੀਨੇ ਦੀ ਕਿਸ਼ਤ ਹੈ। 8 ਤੋਂ 9 ਲੱਖ ਰੁਪਏ ਮੈਂ ਸਿਰਫ ਵਿਆਜ ਦਾ ਭਰ ਚੁੱਕਿਆ।
ਫਿਰ ਇਹ ਡੀਲਰਾਂ ਤੋਂ ਕਿੱਦਾਂ ਬਚਿਆ ਜਾ ਸਕਦਾ?
ਇਹ ਡੀਲਰਾਂ ਤੋਂ ਭਾਜੀ ਦੇਖੋ ਜੀ, ਇਹਨਾਂ ਦਾ ਮਤਲਬ ਨਾ ਪ੍ਰਸ਼ਾਸਨ ਨੂੰ ਚਾਹੀਦਾ ਵਾ, ਜਿਹੜੇ ਇਹਨਾਂ ਦੇ ਮਤਲਬ ਜਿਹੜੇ ਜਿਨ੍ਹਾਂ ਦੇ ਅੰਡਰ ਆਉਂਦੇ ਆ, ਇਹ ਇਹਨਾਂ ਨੂੰ ਦੇਖਣਾ ਚਾਹੀਦਾ ਕਿ ਇਹ ਰਜਿਸਟਰਡ ਪ੍ਰਾਪਰਟੀ ਡੀਲਰ ਹੈਗੇ ਜਾਂ ਨਹੀਂ, ਰਜਿਸਟਰੀ ਪ੍ਰਾਪਰਟੀ ਡੀਲਰ ਹੈਗੇ ਕਿ ਨਹੀਂ ਹੈਗੇ ਆ, ਇਹ ਚੀਜ਼ ਦੇਖਣਾ ਚਾਹੀਦਾ, ਠੀਕ ਹੈ ਕਿ ਨਹੀਂ। ਜੇ ਤਾਂ ਰਜਿਸਟਰਡ ਹੋਣ ਫਿਰ ਤਾਂ ਇਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਲੁਧਿਆਣੇ ਸ਼ਹਿਰ ਦੇ ਵਿੱਚ। ਜੇ ਰਜਿਸਟਰਡ ਨਹੀਂ ਹੈਗੇ ਆ, ਇਹਨਾਂ ਦੇ ਡਾਕੂਮੈਂਟਸ ਚੈੱਕ ਕਰਨੇ ਚਾਹੀਦੇ, ਇਹਨਾਂ ਦੇ ਕਾਗਜ਼ ਚੈੱਕ ਕਰਨੇ ਚਾਹੀਦੇ ਆ, ਤਾਂ ਕਿ ਇਹ ਸੱਤਿਆਜੀਤ ਵਰਗੇ ਜਿਵੇਂ ਇਹਨਾਂ ਦੇ ਨਾਲ ਫਰਾਡ ਹੋ ਗਿਆ, ਇੰਨੇ ਪੜ੍ਹੇ ਲਿਖੇ ਬੰਦੇ ਨਾਲ ਵੀ ਫਰਾਡ ਕਰ ਦਿੰਦੇ ਆ, ਇਹ ਤਾਂ ਅਨਪੜ੍ਹਾਂ ਨੂੰ ਐਵੇਂ ਲੁੱਟ ਲੈਂਦੇ ਹੋਣੇ ਜੀ।
ਮਤਲਬ ਅਨਪੜ੍ਹਤਾ ਨਾਲ ਇਹਨਾਂ ਵਾਸਤੇ ਕੋਈ ਬੋਲ ਰੱਖਦਾ ਹੀ ਨਹੀਂ ਹੋਣਾ ਕੁਛ।
ਇਹ ਜੀ, ਇਹ ਬੰਦੇ ਦਾ ਅਸੀਂ ਮੁਹੱਲੇ 'ਚ ਪਤਾ ਕੀਤਾ, ਇਹਨੇ ਮਤਲਬ ਹੋਰ ਬੰਦੇ ਨਾਲ ਵੀ ਠੱਗੀ ਕੀਤੀ ਹੋਈ ਆ। ਚਲੋ ਉਹ ਬੰਦੇ ਹਾਂ, ਇਹਨੇ PhD ਕੀਤੀ ਹੋਈ ਹੈ।
PhD ਕੀਤੀ ਹੋਈ।
ਲੋਕਾਂ ਦਾ ਕਿਸੇ ਮਤਲਬ 15-15 ਲੱਖ ਰੁਪਏ, 10-10 ਲੱਖ ਰੁਪਏ ਨੇ ਇਹ ਠੱਗੀ ਕਰਕੇ ਰੱਖੀ ਹੋਈ ਆ।
ਸੱਤਿਆਜੀਤ, ਹੁਣ ਕੀ ਮੰਗ ਕੀ ਕਰ ਰਹੇ ਆ?
ਸਰ, ਮੈਂ ਸਿਰਫ ਮੇਰੀ ਇੱਕ ਪ੍ਰਸ਼ਾਸਨ ਤੋਂ ਇੱਕ ਮੰਗ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਏ। ਮੈਂ ਪਿਛਲੇ 5 ਸਾਲਾਂ ਤੋਂ ਇਸ ਪ੍ਰਾਪਰਟੀ ਦਾ ਵਿਆਜ ਭਰ ਰਿਹਾ, ਸਿਰਫ ਵਿਆਜ ਭਰ ਰਿਹਾ, ਜੋ ਪ੍ਰਾਪਰਟੀ ਮੈਨੂੰ ਨਹੀਂ ਮਿਲ ਰਹੀ ਹੈ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ, ਜੋ ਕਿ ਇਸ ਟਾਈਮ ਮੌਕੇ ਤੇ ਸਰਕਾਰ ਹੈ, ਮੈਂ ਉਹਨਾਂ ਨੂੰ ਇਹ ਗੁਜ਼ਾਰਿਸ਼ ਕਰਾਂਗਾ, ਜੇ ਇਸ ਬੰਦੇ ਦੇ ਉੱਤੇ ਪਰਚਾ ਨਹੀਂ ਕੀਤਾ ਗਿਆ ਤਾਂ ਮੈਂ ਕਿਸੇ ਤਰ੍ਹਾਂ ਦੇ ਵੀ ਆਪਣੇ ਉੱਤੇ ਕਾਰਵਾਈ ਕਰ ਸਕਦਾ। ਮੈਂ ਮਤਲਬ ਮੈਂ ਇੰਨਾ ਜ਼ਿਆਦਾ ਹੋਪਲੈਸ ਹੋ ਚੁੱਕਿਆ, ਮੈਂ ਕਹਿ ਨਹੀਂ ਸਕਦਾ ਮੈਂ ਕੀ ਕਰ ਸਕਦਾ ਹਾਂ।
ਲੇਕਿਨ ਤੁਹਾਨੂੰ ਇੱਕ ਤਸਵੀਰ ਦਿਖਾ ਰਹੀ ਹੈ, ਅਗਰ ਤੁਸੀਂ ਪ੍ਰਾਪਰਟੀ ਲੈਂਦੇ ਹੋ ਤਾਂ ਕਾਗਜ਼ ਵੀ ਅਗਰ ਤੁਸੀਂ ਦੇਖ ਲੈਂਦੇ ਹੋਵੋਗੇ ਕਿ 2018 ਰਜਿਸਟਰੀ ਹੈ ਤੇ 2023 ਦਾ ਕੋਈ ਮਾਲਕ ਨਿਕਲ ਆਇਆ। 2023 ਦੀ ਰਜਿਸਟਰੀ ਵੀ ਇੱਥੇ ਨਿਕਲ ਆਈ, ਲੇਕਿਨ ਇਹ ਸਟਰੀਟ ਪ੍ਰਾਪਰਟੀ ਤੋਂ ਉਹਨਾਂ ਨੇ ਪ੍ਰਾਪਰਟੀ ਲਿੱਤੀ 2018 ਦੇ ਵਿੱਚ, ਜਿਹਦੀ ਫਰਦਾ ਇੰਤਕਾਲ ਸਭ ਕੁਝ ਜਿਹੜਾ ਚੜਿਆ ਹੋਇਆ ਵਾ। ਜਦੋਂ ਉੱਥੇ ਉਸਾਰੀ ਕਰਨ ਜਾਂਦੇ ਤਾਂ ਉੱਥੇ ਨਵਾਂ ਇੱਕ ਮਾਲਕ ਆ ਜਾਂਦਾ ਵਾ। ਲੇਕਿਨ ਇੱਕ ਗੱਲ ਸਾਹਮਣੇ ਨਹੀਂ ਆਈ ਕਿ ਇੱਕ ਖਸਰੇ ਨੰਬਰ ਦੀਆਂ ਦੋ ਰਜਿਸਟਰੀਆਂ ਕਿੱਦਾਂ ਹੋ ਗਈਆਂ, ਜਦੋਂ ਇਸ ਮਾਲਕ ਨੇ ਜਿਹਦੀ ਇਹਦੀ ਮਾਤਾ ਜੀ ਨੇ ਮਕਾਨ ਜਦੋਂ ਲਿੱਤਾ ਤੇ ਮਕਾਨ ਦੀ ਅਸਲ ਰਜਿਸਟਰੀ ਉਹਨਾਂ ਕੋਲ, ਅਗਰ ਉਹਨਾਂ ਨੇ ਮਕਾਨ ਵੇਚਿਆ ਨਹੀਂ ਤਾਂ ਰਜਿਸਟਰੀ ਹੋ ਕਿੱਥੋਂ ਗਈ?
ਹੈਲੋ।
ਮੈਂ ਕਿਹਾ ਧੀਰ ਸਾਹਿਬ, 2018 ਸੱਤਿਆਜੀਤ ਨੇ ਪਲਾਟ ਲਿੱਤਾ ਸੀ, ਉਹ ਮਾਮਲਾ ਹੈ ਕੀ ਹੈ?
ਮਾਮਲਾ ਇਹ ਹੈ ਜੀ, ਇਹਨਾਂ ਨੇ 300 ਗਜ਼ ਦਾ ਪਲਾਟ ਲਿਆ ਸੀ।
ਜੀ। ਜੀ।
ਇਹਦੇ ਚੋਂ 13 ਲੱਖ ਦਾ, 42 ਲੱਖ ਦਾ ਪਲਾਟ ਲਿਆ ਸੀ 300 ਗਜ਼।
ਜੀ।
ਜਿਹਦੇ ਵਿੱਚੋਂ 13 ਲੱਖ ਦਾ ਲੋਨ ਹੋਇਆ।
ਜੀ।
ਕਦੇ 30, ਕਦੇ 100 ਲੱਖ, ਕਦੇ 50,000 ਕਰਕੇ ਇਹਨੇ 4 ਲੱਖ ਹੋਰ ਦੇ ਦਿੱਤਾ।
ਜੀ।
17 ਲੱਖ ਆ ਗਿਆ।
ਜੀ।
ਇਹਦਾ ਲੋਨ ਹੁਣ ਤਾਂ ਉਹਦੀ ਰਜਿਸਟਰੀ ਹੁੰਦੀ ਸੀ, ਤਾਂ ਕਿ ਅਸੀਂ ਕੋਈ ਨਾ ਕੋਈ ਰਜਿਸਟਰੀ ਕਰਦੇ ਤਾਂ ਉਹਨੂੰ ਲੋਨ ਦਾ ਡਰਾਫਟ ਮਿਲਦਾ ਸੀ।
ਇਹਦੇ ਕੋਲ ਰਜਿਸਟਰੀ ਤਾਂ ਹੈਗੀ ਹੈ ਵੈਸੇ ਮੇਰੇ ਖਿਆਲ ਨਾਲ।
ਹਾਂਜੀ।
ਰਜਿਸਟਰੀ ਦੀ ਕਾਪੀ ਤਾਂ ਇਹਨੇ ਦਿਖਾਈ ਹੈ ਸਾਨੂੰ।
ਸੁਣੋ, ਮੈਂ ਉਹੀ ਗੱਲ ਕਰਨ ਲੱਗਾ।
ਹਾਂਜੀ।
ਤੇ 13 ਲੱਖ ਦਾ ਲੋਨ ਤਾਂ ਰਜਿਸਟਰੀ ਹੋਣੀ ਸੀ, ਜੇ ਇਹਨੂੰ 13 ਲੱਖ ਰੁਪਏ ਦੀ ਅਸੀਂ ਰਜਿਸਟਰੀ ਕੋਈ ਕਰਕੇ ਦਿੰਦੇ।
ਜੀ।
ਇਹਨੂੰ ਅਸੀਂ ਅੱਧੇ ਪਲਾਟ ਦੀ ਰਜਿਸਟਰੀ ਕਰ ਦਿੱਤੀ 17 ਲੱਖ ਦੇ ਵਿੱਚ।
ਜੀ। ਜੀ।
ਇਹ ਕਹਿ ਕੇ ਕਿ ਬਕਾਇਆ ਪੈਸੇ ਮੈਂ ਤਦ ਬਕਾਇਆ ਪੈਸੇ ਦੇ ਦੂੰਗਾ, ਵਿੱਚ ਚੈੱਕ 6 ਲੱਖ ਦਾ ਦੇ ਦਿੱਤਾ।
ਜੀ।
6 ਲੱਖ ਦਾ ਚੈੱਕ ਵੀ ਫੇਲ ਹੋ ਗਿਆ।
ਜੀ।
ਤੇ ਜਿਹੜੇ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਲਿਖ ਕੇ ਦਿਓ, ਲਿਖ ਕੇ ਇਹਨਾਂ ਨੇ ਇਹ ਦਿੱਤਾ, ਮੈਂ ਕਬਜ਼ਾ ਤਦ ਲਵਾਂਗਾ ਜਦ ਮੈਂ ਪੂਰੀ ਰਜਿਸਟਰੀ ਕਰਾ ਦੂੰਗਾ।
ਤੇ ਇਹ ਜਿਹੜੀ ਕਾਪੀ ਜਿਹੜੀ ਹੈਗੀ ਆ, ਪੂਰੀ ਰਜਿਸਟਰੀ ਦੀ ਕਾਪੀ ਨਹੀਂ ਹੈਗੀ, 150 ਗਜ਼ ਦੀ ਹੈ।
300 ਗਜ ਦੀ। ਇਹ 150 ਗਜ ਦੀ ਆ।
150 ਗਜ਼ ਦੀ ਰਜਿਸਟਰੀ।
ਇਹਨੇ ਨਾਲ ਹਾਂ, ਨਾਲ ਇਹ ਲਿਖ ਕੇ ਦਿੱਤਾ ਕਿ 150 ਜਿਹੜਾ ਬਕਾਇਆ 150 ਗਜ ਮੈਂ ਪੂਰੀ ਪੇਮੈਂਟ ਦੇ ਦੂੰਗਾ, ਤਾਂ ਮੇਰੇ 300 ਗਜ ਦੀ ਕਬਜ਼ਾ ਦੇਈਓ।
ਮਤਲਬ ਟੋਟਲ ਪਲਾਟ ਨੇ 300 ਗਜ਼ ਲਿੱਤਾ ਸੀ ਤੁਹਾਡੇ ਕੋਲ?
ਹਾਂ, ਸਾਡੇ ਕੋਲ ਲਿਆ, ਜਿਹੜਾ ਸਾਡੇ ਕੋਲ ਬਿਆਨਾ ਅਜੇ ਵੀ ਪਿਆ ਆ।
ਨਹੀਂ, ਲੇਕਿਨ ਧੀਰ ਸਾਹਿਬ, ਉਹਦੇ ਚਲੋ ਮੰਨ ਲਿਆ ਗੱਲ ਕਿ 150 ਗਜ਼ ਦੀ ਤੁਹਾਨੂੰ ਉਹਦੀ ਪੇਮੈਂਟ ਆ ਗਈ ਨੇ, ਬੈਂਕ ਲੋਨ ਕਰਾ ਲਿਆ।
ਨਹੀਂ, ਪੇਮੈਂਟ ਨਹੀਂ ਆਈ। ਪੇਮੈਂਟ 21 ਲੱਖ ਆਣੀ ਸੀ, 17 ਲੱਖ ਆਈ ਆ, ਜਿਹੜੀ ਕਿ 42 ਲੱਖ ਅੱਧਾ ਪਲਾਟ ਦੀ 21 ਲੱਖ ਬਣਦੀ ਆ।
ਮਤਲਬ ਰਜਿਸਟਰੀ ਹੋ ਗਈ। ਹੁਣ ਇਹ ਕਹਿ ਰਿਹਾ ਕਿ ਮੈਂ 21 ਲੱਖ ਰੁਪਏ ਦੇ ਪਲਾਟ ਲਿੱਤਾ ਤੇ ਧੀਰ ਸਾਹਿਬ ਨੇ ਕਿਤੇ ਨਾ ਕਿਤੇ ਮੇਰੇ ਨਾਲ ਉਹ ਕਰ ਲਿਆ ਤੇ ਮੈਂ ਜਦੋਂ ਉੱਥੇ ਉਸਾਰੀ ਕਰਨ ਜਾਂਦਾ ਤੇ
ਨਹੀਂ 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 ਸਰ ਜੀ, ਸਾਡੇ ਇਹ ਨਹੀਂ ਹੈ ਪੋਜੀਸ਼ਨ, ਅਸੀਂ ਇਹ ਨਹੀਂ ਪੋਜੀਸ਼ਨ ਕਿ 17 ਲੱਖ ਆਇਆ, ਅਸੀਂ ਕਿਹਾ ਇਹਨੇ ਲਿਖ ਕੇ ਦੇ ਦਿੱਤਾ ਸਾਨੂੰ ਕਿ ਮੈਂ ਤਦ ਜੇ ਸਾਰੀ ਪੇਮੈਂਟ ਪੂਰੀ ਕਰ ਦੂੰਗਾ ਤਾਂ ਮੈਨੂੰ ਕਬਜ਼ਾ ਦਿਓ।
ਲੇਕਿਨ ਧੀਰ ਸਾਹਿਬ, ਫਿਰ ਇੱਕੋ ਪਲਾਟ, ਇੱਕੋ ਖਸਰਾ ਨੰਬਰ, ਚਲੋ ਰਜਿਸਟਰੀ ਹੈਗੀ, ਤੁਹਾਡਾ ਪੈਸੇ ਦੀ ਗੱਲਬਾਤ ਸੀਗੀ, ਤੇ ਦੂਜੀ ਰਜਿਸਟਰੀ ਕਿੱਦਾਂ ਹੋ ਗਈ 2023 ਦੇ ਵਿੱਚ ਉਸੀ ਖਸਰਾ ਨੰਬਰ ਦੀ?
ਕਿਹੜਾ ਜੀ ਦੂਜੇ ਖਸਰਾ ਨੰਬਰ 'ਚ?
ਇਹ ਸ਼ਖਸ ਕਹਿ ਰਿਹਾ ਕਿ ਇਹ ਸ਼ਖਸ ਕਹਿ ਰਿਹਾ 2023 ਦੀ ਕੋਈ ਰਜਿਸਟਰੀ ਹੈਗੀ ਹੈ ਕਿ ਉਹ ਮੈਂ ਤੇ ਉਸਾਰੀ ਕਰਨ ਜਾਂਦਾ ਤਾਂ ਉਹ ਉਹਦੇ ਕੋਲ ਰਜਿਸਟਰੀ ਹੈਗੀ ਹੈ।
ਦੂਜੀ ਕਿਹੜੀ ਹੋਈ ਹੈ ਜੀ? ਉਹਦਾ ਨਹੀਂ ਸਰ ਜੀ, ਉਹ ਨਹੀਂ ਗੱਲ ਨਹੀਂ ਹੈ।
ਹਾਂ
ਸਾਨੂੰ 42 ਲੱਖ ਪੂਰਾ ਕਰਨ ਦਾ, ਇਹ 10 ਸਾਲ ਪਹਿਲਾਂ ਦੀ ਗੱਲ ਹੈ।
ਜੀ।
10 ਸਾਲ ਦੇ ਵਿੱਚ ਇਹਨਾਂ ਨੇ ਸਾਡੇ ਸੀਪੀ ਸਾਹਿਬ ਨੂੰ ਕੰਪਲੇਂਟ ਕਰ ਦਿੱਤੀ, ਉੱਥੋਂ ਦਾਖਲ ਦਫ਼ਤਰ ਹੋ ਗਏ ਐਪਲੀਕੇਸ਼ਨ, ਫਿਰ ਬਰਾਊਨ, ਫਿਰ ਇਹਨਾਂ ਨੇ ਬੀਓ ਸਾਹਿਬ ਚੰਡੀਗੜ੍ਹ ਨੂੰ ਰਜਿਸਟਰੀ ਕਰ ਦਿੱਤੀ, ਉੱਥੇ ਵੀ ਦਾਖਲ ਦਫ਼ਤਰ ਹੋ ਗਈ।
ਜੀ। ਜੀ।
ਫਿਰ ਇੱਥੇ ਜਮਾਲਪੁਰ ਲਿਖ ਕੇ ਦਿੱਤਾ, ਉੱਥੇ ਵੀ ਸੀਪੀ ਆਪਣੇ ਕੰਪਲੇਂਟ ਕੀਤੀ, ਉਹ ਵੀ ਉਹਨਾਂ ਨੇ ਕਹਿਤਾ ਕਿ ਕੋਰਟ ਮੈਟਰ ਆ ਸਾਡਾ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈ।
ਜੀ। ਲੇਕਿਨ ਧੀਰ ਸਾਹਿਬ, ਉਹਦੇ ਵਿੱਚ ਤੁਹਾਡੇ ਡੀਲਰ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਖੜੇ ਹੋ ਜਾਂਦੇ ਨੇ, ਇਹਨਾਂ ਵੱਲੋਂ ਆਰੋਪ ਲਗਾਏ ਜਾਂਦੇ ਆ ਕਿ ਮਤਲਬ ਸਾਡੇ ਨਾਲ ਬੇਈਮਾਨੀ ਕੀਤੀ ਹੈ ਤੇ ਸਾਨੂੰ ਗੁੰਮਰਾਹ ਕੀਤਾ ਤੇ ਸਾਨੂੰ ਇਹ ਕੰਡੀਸ਼ਨ ਜਿਹੜੀ ਹੈ ਪਹਿਲੇ ਦੱਸੀ ਨਹੀਂ ਸੀਗੀ।
ਪਰ ਨਹੀਂ, ਲਿਖਤੀ ਰੂਪ ਚ ਲਈ ਗਈ, ਬਕਾਇਦਾ ਇਹਨਾਂ ਦੇ ਫੋਟੋਆਂ ਲਵਾਈਆਂ ਗਈਆਂ, ਲਿਖਤੀ ਰੂਪ ਚ ਲਈ ਗਈ, ਕੰਡੀਸ਼ਨ ਕਿਉਂ ਨਹੀਂ ਦੱਸੀ ਗਈ? ਦੱਸ ਕੇ ਲਿਖਿਆ ਗਿਆ।
ਨਹੀਂ, ਲੇਕਿਨ ਤੁਹਾਡੇ ਕੋਲ ਉਹਨਾਂ ਨੇ ਲਿਖਤੀ ਰੂਪ ਚ ਆ ਦਿੱਤਾ ਕਿ 300 ਗਜ਼ ਦੀ ਅਸੀਂ ਪੂਰੀ ਪੂਰੀ ਪੇਮੈਂਟ ਦਾਂਗੇ?
ਹਾਂ, ਲਿਖ ਕੇ ਦਿੱਤਾ ਗਿਆ, ਉਹਦੀ ਕਾਪੀ ਮੇਰੇ ਕੋਲ ਆ, ਉਹਦੀ ਓਰੀਜਨਲ ਵੀ ਮੇਰੇ ਕੋਲ ਆ।
ਤੁਸੀਂ ਉਹ WhatsApp ਕਰ ਸਕਦੇ ਹੋ ਮੈਨੂੰ ਸਰ?
ਹਾਂਜੀ, ਫੋਟੋ ਕਾਪੀ ਤਾਂ WhatsApp ਕਰ ਦਿੰਦਾ।
WhatsApp ਕਰ ਦਿੰਦੇ ਹੋ, ਲੇਕਿਨ ਇਹ ਮਾਮਲਾ ਹੁਣ ਥਾਣੇ ਪਹੁੰਚੇ ਹੋਏ ਸੀਗੇ, ਸਾਨੂੰ ਬੁਲਾਇਆ ਸੀਗਾ, ਆਪਾਂ ਹੀ ਉਹਨਾਂ ਦੇ ਬਿਆਨ ਲੈ ਲਏ ਸੀਗੇ। ਤੁਹਾਡਾ ਬਿਆਨ ਇਸ ਕਰਕੇ ਲੈਣਾ ਲਾਜ਼ਮੀ ਸੀਗਾ ਕਿ ਜੋ ਆਰੋਪ ਲੱਗ ਰਹੇ ਸੀ, ਇੱਕ ਆਹ ਆਰੋਪ ਲੱਗ ਰਿਹਾ ਕਿ ਇੱਕੋ ਖਸਰਾ ਨੰਬਰ ਦਾ ਦੂਜਾ ਖਸਰਾ ਨੰਬਰ ਦੂਜੇ ਬੰਦੇ ਦੀ ਰਜਿਸਟਰੀ ਕਿੱਦਾਂ ਹੋ ਜੂਗੀ?
ਨਹੀਂ, ਇੱਕੋ ਖਸਰਾ ਨੰਬਰ ਹੈ, ਦੋ ਖਸਰਾ ਨੰਬਰ ਨਹੀਂ, ਇੱਕੋ ਹੀ ਆ, 660 ਦੇ ਵਿੱਚ ਰਜਿਸਟਰੀ ਕੀਤੀ ਗਈ ਆ।
ਫਿਰ ਇੱਕ ਜਿਹੜੀ ਇੱਕ ਰਜਿਸਟਰੀ ਲੈ ਕੇ ਘੁੰਮਦਾ ਪਿਆ, ਦੂਸਰੀ ਰਜਿਸਟਰੀ ਲੈ ਕੇ ਘੁੰਮਦਾ ਪਿਆ ਇੱਕ ਹੋਰ ਕਿਸੇ ਮਾਲਕ ਦੀ।
ਦੂਜੀ ਰਜਿਸਟਰੀ ਪਿਛਲੇ ਬੰਦੇ ਦੀ ਮਾਲਕੀ ਆ, ਦੂਜੇ ਬੰਦੇ ਦੀ ਜਿਹੜੀ ਆ ਉਹਨੇ ਦੇ 300 ਗਜ ਜਿਹੜਾ ਹੈ, 300 ਵਿੱਚ 600 ਗਜ ਤੇ 150 ਗਜ ਇਹਨੂੰ ਦਿੱਤੀ ਗਈ ਆ।
ਲੇਕਿਨ ਸਰ, 2023 ਦੇ ਵਿੱਚ ਧੀਰ ਸਾਹਿਬ ਰਜਿਸਟਰੀ ਲੈ ਕੇ ਆਇਆ ਆ, ਉਹਦੇ ਵਿੱਚ ਖਸਰਾ ਨੰਬਰ ਸੇਮ ਆ ਦੀ ਪ੍ਰਾਪਰਟੀ ਤੇ ਉਹਦੀ ਪ੍ਰਾਪਰਟੀ ਦਾ।
ਉਸੇ 660 ਦੇ ਵਿੱਚੋਂ। 2023 ਚ ਰਜਿਸਟਰੀ ਨਹੀਂ ਹੋਈ ਕੋਈ, ਇਹਦੇ ਵਿੱਚ ਕੋਈ ਸਾਡੀ ਰਜਿਸਟਰੀ ਨਹੀਂ ਹੋਈ।
2023 ਆ ਧੀਰ ਸਾਹਿਬ, ਇੱਕ ਮਿੰਟ ਗੱਲ ਸੁਣੋ, ਮੈਂ ਉਹ ਸਤਿਆਜੀਤ ਕੋਲ ਹੀ ਖੜਾ ਕਿਉਂਕਿ ਰਿਕਾਰਡਿੰਗ ਹੋ ਰਹੀ ਹੈ, ਇਸ ਕਰਕੇ ਗੱਲ ਤੁਹਾਡੀ ਵੀ ਕਰਾਉਣਾ ਚਾਹੁੰਦਾ।
ਕੋਈ ਕੀਤੀ ਆ।
ਦੱਸੋ ਤੁਸੀਂ ਧੀਰ ਸਾਹਿਬ ਨੂੰ।
2023 ਦੇ ਵਿੱਚ
ਸਰ ਜੀ, ਸਾਡੇ 2023 ਦੇ ਸਾਡੀ ਕੋਈ ਰਜਿਸਟਰੀ ਨਹੀਂ ਕੀਤੀ।
ਨਹੀਂ, ਤੁਹਾਡੇ ਵੱਲੋਂ ਨਹੀਂ, ਸੇਮ ਖਸਰੇ ਦੇ ਵਿੱਚ ਪ੍ਰਵੀਨ ਕੁਮਾਰ ਦੇ ਨਾਮ ਤੇ ਰਜਿਸਟਰੀ ਹੋਈ ਹੈ 300 ਗਜ਼ ਦੀ।
ਸਾਨੂੰ ਉਹਦਾ ਕੋਈ ਪਤਾ ਨਹੀਂ ਜੀ ਹੈ।
ਮਤਲਬ ਉਹ ਨਹੀਂ, ਧੀਰ ਸਾਹਿਬ, ਪਹਿਲੇ ਇੱਕ ਮਿੰਟ ਸੁਣ ਤਾਂ ਲਓ। ਇਹਨਾਂ ਦਾ ਕਹਿਣ ਦਾ ਮਤਲਬ ਹੈਗਾ ਕਿ ਜਿਹੜਾ ਤੁਸੀਂ ਪਲਾਟ ਵੇਚਿਆ ਸੀ, ਜਿਹੜਾ ਖਸਰਾ ਨੰਬਰ ਹੈਗਾ ਵੈ, ਉਹਦੀ ਰਜਿਸਟਰੀ 2023 ਦੀ ਸੇਮ ਖਸਰਾ ਨੰਬਰ ਦੀ ਕਿਸੇ ਨੇ ਕਰਾ ਲਈ।
ਸਾਨੂੰ ਨਹੀਂ ਇਹਦੇ ਬਾਰੇ ਕੋਈ ਨਹੀਂ ਪਤਾ ਜੀ।
ਮਤਲਬ ਤੁਹਾਨੂੰ ਪਤਾ ਨਹੀਂ ਹੈ, ਨੌਲੇਜ ਆ ਗਈ ਤੁਹਾਨੂੰ, ਉਹ ਕਾਗਜ਼ ਦੇਣਗੇ, ਤੁਸੀਂ ਉਹ ਮਤਲਬ ਆਪਣੇ ਵੱਲੋਂ ਕੋਈ ਕਾਰਵਾਈ ਕਰਾਓਗੇ ਕਿਉਂਕਿ ਇੱਕੋ ਜਗ੍ਹਾ ਦੀ?
ਸੁਣੋ, ਇਹਨਾਂ ਨੇ ਕੋਰਟ ਦੇ ਵਿੱਚ ਕੇਸ ਕੀਤਾ ਸੀ ਅੱਜ ਦੇ ਮਹੀਨਾ ਪਹਿਲਾਂ ਜਿਹਦੇ ਤੇ ਇਹਨਾਂ ਕੋਈ ਨੋਟਿਸ ਦਿੱਤਾ ਗਿਆ, ਕੀਤਾ ਗਿਆ, ਕੋਰਟ ਦੇ ਵਿੱਚ ਕੇਸ ਚੱਲ ਪਿਆ ਆ। ਤੇ ਉਹਨੇ ਨੋਟਿਸ ਸਾਨੂੰ ਨਹੀਂ ਅਜੇ ਆਇਆ ਪਰ ਇਹਨਾਂ ਨੇ ਕੋਰਟ 'ਚ ਕੇਸ ਕਰ ਦਿੱਤਾ ਹੋਇਆ।
ਚਲੋ, ਇਹ ਤਾਂ ਕਹਿ ਰਹੇ ਅਸੀਂ ਕੋਰਟ 'ਚ ਕੋਈ ਕੇਸ ਕੀਤਾ ਹੀ ਨਹੀਂ ਹਜੇ।
ਤੇ ਇਹ ਖੁਦ ਮੇਰੇ ਕੋਲ ਆਫਿਸ ਵਿੱਚ ਲੈ ਕੇ ਆਏ ਸੀ ਕਿ ਆਹ ਦੇਖੋ, ਮੈਂ ਤੁਹਾਡੇ ਲਈ ਵਾਰੰਟ ਲੈ ਕੇ ਆਇਆ। ਅਸੀਂ ਉਸੇ ਕਰਕੇ ਇਹਨੂੰ ਪੁੱਛਿਆ ਕਿ ਸਾਨੂੰ ਵਾਰੰਟ ਪੜ੍ਹਾ, ਇਹਨੇ ਪੜ੍ਹਾਈ ਨਹੀਂ ਸਾਨੂੰ। ਹਾਂ, ਇਹਨੇ ਸਾਨੂੰ ਉਹ ਦੂਜੀ ਦੀ ਕੀਤੀ ਇੱਕ ਤਰੀਕ ਦਹਾਲੀ ਨੇ 30/1/2025।
ਧੀਰ ਸਾਹਿਬ, ਤੁਸੀਂ ਇੱਕ ਛੋਟਾ ਜਿਹਾ ਕੰਮ ਕਰ ਦਿਓ, ਇੱਕ ਛੋਟੀ ਜਿਹੀ ਕਾਪੀ ਜਿਹੜੀ ਹੈ ਮੈਨੂੰ ਪਾ ਦੋਗੇ, ਜਿਹੜੀ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਲ ਹੈਗੀ ਹੈ, ਜਿਹੜੀ ਇਹਨਾਂ ਦਾ ਲਿਖਤ ਹੋਈ ਸੀਗੀ?
ਹਾਂ, ਮੈਂ ਪਾ ਦੂੰਗਾ ਜੀ।
ਠੀਕ ਸਰ, ਬਹੁਤ ਬਹੁਤ ਸ਼ੁਕਰੀਆ ਧੀਰ ਸਾਹਿਬ।
ਪਾ ਦੂੰਗਾ ਜੀ।
ਠੀਕ ਹੈ। ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.